ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਅੰਦਰ ਕੀ ਚੱਲ ਰਿਹਾ। ਬੜੇ ਚਾਵਾਂ ਦੇ ਨਾਲ, ਬੜੇ ਖੁਸ਼ੀਆਂ ਦੇ ਨਾਲ ਬਦਲਾਅ ਲਈ, ਇਨਕਲਾਬ ਲਈ ਲੋਕਾਂ ਨੇ ਇਹ ਮੁੱਖ ਮੰਤਰੀ ਸਹੇੜਿਆ ਸੀ, ਜਿਹੜਾ ਅੱਜ ਸਾਡੀ ਜਵਾਨੀ ਦਾ ਸ਼ਿਕਾਰ ਖੇਡਣ ਤੇ ਲੱਗਿਆ ਹੋਇਆ ਹੈ, ਬੁੱਚੜਪਣੇ ਤੇ ਉਤਰਿਆ ਹੋਇਆ, ਕਿਵੇਂ ਸਾਡੇ ਨਾਲ ਦੇ ਸਾਥੀਆਂ ਨੂੰ ਨੰਗੇ ਕਰਕੇ ਸੀਏ ਸਟਾਫਾਂ 'ਚ ਕਟਾ ਰਿਹਾ, ਉਹਨਾਂ ਦੀਆਂ ਵੀਡੀਓ ਬਣਾ ਕੇ ਦੇਖ ਰਿਹਾ, ਉਹਨਾਂ ਨੂੰ ਵੀਡੀਓ ਕਾਲ ਤੇ ਵੀ ਦੇਖ ਰਿਹਾ, ਕਹਿ ਰਿਹਾ ਪੁਲਿਸ ਵਾਲਿਆਂ ਨੂੰ ਕਿ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ, ਇਹਨੂੰ ਨੰਗਾ ਕਰਕੇ ਕੁੱਟੋ। ਉਹ ਸਾਰਿਆਂ ਨੂੰ ਤੁਸੀਂ ਸੁਣਿਆ ਯਾਰ ਵੀ ਕਿਵੇਂ ਭਾਨੇ ਦੇ ਨਾਲ ਸੀਏ ਸਟਾਫ 'ਚ ਵਾਪਰਿਆ, ਨੰਗਾ ਕਰਕੇ ਵਿਹੜੇ 'ਚ ਬੰਨਿਆ, ਠੰਡਾ ਪਾਣੀ ਪਾਇਆ ਬੁਖਾਰ ਹੋਣ ਦੇ ਬਾਵਜੂਦ ਵੀ, ਤੇ ਵੀਡੀਓ ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਨੂੰ ਭੇਜੋ। ਤੇ ਉਸ ਵੇਲੇ ਬਹੁਤ ਸੱਜਣਾ ਨੇ ਇਤਰਾਜ਼ ਕੀਤਾ ਮੇਰੇ ਤੇ, ਇੱਕ ਦੋ ਦੇ ਮੈਨੂੰ ਫੋਨ ਵੀ ਆਏ, ਕਹਿੰਦੇ ਬਾਈ ਤੇਰੇ ਕੋਲ ਕੀ ਸਬੂਤ ਹੈ ਕਿ ਮੁੱਖ ਮੰਤਰੀ ਨੇ ਉਹਦੀ ਵੀਡੀਓ ਬਣਾ ਕੇ ਦੇਖੀ ਹੈ, ਉਹਨੂੰ ਨੰਗਾ ਕਰਾਇਆ, ਉਹਨੂੰ ਕਟਾਇਆ। ਸੋ ਹੁਣ ਤਾਂ ਭਰਾਵੋ ਤੁਹਾਡੇ ਠੰਡ ਪੈ ਗਈ ਹੋਣੀ ਹੈ ਕਲੇਜੇ, ਹੁਣ ਤਾਂ ਗੱਲ ਇਹ ਸਾਬਤ ਹੋ ਗਈ ਕਿ ਹਲੇ ਵੀ ਕੋਈ ਕਸਰ ਬਾਕੀ ਹੈ। ਹੁਣ ਤੁਹਾਡੇ ਸਾਹਮਣੇ ਭਾਨੇ ਨੂੰ ਅੱਜ ਚੱਕ ਕੇ ਪਟਿਆਲੇ ਸਦਰ ਥਾਣੇ ਦੇ ਵਿੱਚ ਤਿੰਨ ਸੌ ਉਨਾਸੀ ਬੀ ਦਾ ਮੁਕੱਦਮਾ ਦੇਤਾ ਚੈਨੀ ਖੋਹਣ ਦਾ। ਕਹਾਣੀ ਕੀ ਬਣਾਈ, ਉਸੇ ਕਹਾਣੀ ਵਾਂਗੂ ਇਹ ਵੀ ਕਹਾਣੀਆਂ ਸੁਣ ਲਿਓ। ਜਿਵੇਂ ਉਹ ਚ ਕਿਹਾ ਗਿਆ ਸੀਗਾ, ਉਹ ਵੀ ਵੀਹ ਸੌ ਵੀਹ ਸੌ ਤੇਈ ਦੀ ਘਟਨਾ ਸੀ ਵੀ ਸਾਡੇ ਨਾਲ ਨੌਵੇਂ ਮਹੀਨੇ 'ਚ ਭਾਨੇ ਨੇ ਸਾਡੇ ਕੋਲੋਂ ਪੈਸੇ ਮੰਗੇ ਸੀਗੇ ਦਸ ਹਜ਼ਾਰ ਰੁਪਈਆ, ਉਹਦਾ ਪਰਚਾ ਦਰਜ ਹੋਇਆ ਸੀ ਵੀਹ ਇੱਕ ਵੀਹ ਸੌ ਚੌਵੀ ਨੂੰ। ਜਿਹੜੇ ਦਿਨ ਭਾਨਾ ਫੜਿਆ ਉਸੇ ਦਿਨ ਹੀ ਮੁਕੱਦਮਾ ਦਰਜ ਹੋਇਆ, ਉਸੇ ਦਿਨ ਉਹਦੀ ਗ੍ਰਿਫਤਾਰੀ ਪਾ ਕੇ ਲੁਧਿਆਣੇ ਲਿਜਾ ਕੇ ਉਹਦੀ ਕੁੱਟਮਾਰ ਕਰਕੇ ਉਹਨੂੰ ਨੰਗਾ ਕਰਕੇ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀ ਗਈ ਸੀ। ਅੱਜ ਭਾਨੇ ਨੂੰ ਤੜਕੇ, ਅੱਜ ਉਹਦੀ ਜ਼ਮਾਨਤ ਹੋਈ ਕੱਲ, ਅੱਜ ਭਰਾ ਦਿੱਤੀ ਗਈ। ਅੱਜ ਗਿਆਰਾਂ ਵਜੇ ਅਸੀਂ ਤਾਂ ਚੱਲੇ ਸੀ ਹਲੇ ਵੀ ਤਿੰਨ ਚਾਰ ਵਜੇ ਚਲੋ ਪਰਵਾਨਾ ਆਊਗਾ ਉੱਥੋਂ, ਉਦੋਂ ਛੱਡਣਗੇ, ਮਲੇਰਕੋਟਲੇ ਜੇਲ੍ਹ 'ਚ ਸੀਗਾ। ਜਾਣ ਤੇ ਪਤਾ ਲੱਗਿਆ ਕਹਿੰਦੇ ਵੀ ਗਿ- ਸਵੇਰੇ ਗਿਆਰਾਂ ਵਜੇ ਉਹਨੂੰ ਪਟਿਆਲੇ ਪੁਲਿਸ ਵਾਲੇ ਲੈ ਗਏ ਆ। ਤਿੰਨ ਸੌ ਉਨਾਸੀ ਬੀ ਦਾ ਮੁਕੱਦਮਾ ਵੀ ਭਾਨੇ ਨੇ ਚੈਨੀ ਖੋਹੀ ਆ। ਕਹਾਣੀ ਕੀ ਬਣਾਈ? ਕਹਿੰਦੇ ਜੀ ਇਹ ਆਪਣਾ ਇੱਕੀ ਇੱਕੀ ਬਾਰਾਂ ਦੋ ਹਜ਼ਾਰ ਤੇਈ ਦੀ ਘਟਨਾ ਹੈ ਕਿ ਇੱਕੀ ਬਾਰਾਂ ਦੋ ਹਜ਼ਾਰ ਤੇਈ ਨੂੰ ਭਾਨੇ ਨੇ ਪਟਿਆਲੇ 'ਚ ਕਿਸੇ ਬੰਦੇ ਨੇ ਇਹਦੀ ਜਿਹੜੀ ਦਿਖਾ ਜਿਹੜੇ ਆਪ- ਜਿਹੜੇ ਆਪਣੇ ਇਹਨਾਂ ਦੇ ਬੰਦੇ ਹੁੰਦੇ ਆ, ਕਹਿੰਦੇ ਉਹਨੇ ਸਾ- ਉਹਨੇ ਕੋਲ ਉਹਦੇ ਕੋਲੋਂ ਕੋਈ ਦਰਖਾਸਤ ਦਵਾ- ਮ, ਆਪਣੇ ਲਿਖਾ ਲਈ ਹੋਣੀ ਹੈ ਕਿ ਸਾਡੇ ਕੋਲੇ ਭਾਨੇ ਨੇ, ਸਾਡੇ ਭਾਨਾ ਪਟਿਆਲੇ ਆਇਆ, ਸਕਾਰਪੀਓ ਗੱਡੀ ਸੀ ਚਿੱਟੇ ਰੰਗ ਦੀ, ਵਿੱਚ ਭਾਨਾ ਬੈਠਾ ਸੀ, ਇੱਕ ਉਹਦੇ ਨਾਲ ਹੋਰ ਬੰਦਾ ਸੀ, ਸਾਡੀ ਚੈਨੀ ਖੋਹ ਲਈ। ਇਹ ਘਟਨਾ ਹੈਗੀ ਇੱਕੀ ਬਾਰਾਂ ਵੀਹ ਸੌ ਤੇਈ ਦੀ, ਜਾਣੇ ਪਰਚਾ ਦਰਜ ਹੁੰਦਾ ਇਸੇ ਘਟਨਾ ਦਾ ਵੀਹ ਇੱਕ ਚੌਵੀ ਨੂੰ। ਜਿਹੜੇ ਬੰਦੇ ਦੀ ਚੈਨੀ ਖੋਹੀ ਗਈ, ਕੀ ਉਹ ਉਸੇ ਦਿਨ ਪੁਲਿਸ ਕੋਲ ਨਹੀਂ ਗਿਆ? ਉਹ ਉਹ ਮਹੀਨੇ ਬਾਅਦ ਉਹਨੂੰ ਜਾਗ ਆਈ, ਉਹਨੂੰ ਮਹੀਨੇ ਬਾਅਦ ਜਾਗ ਆਈ ਵੀ ਮੈਂ ਅੱਜ ਜਾ ਕੇ ਪੁਲਿਸ ਕੋਲੇ ਦਰਖਾਸਤ ਦੇਵਾਂ ਕਿ ਮੇਰੀ ਚੈਨੀ ਖੋਹ ਲਈ ਕਿਸੇ ਬੰਦੇ ਨੇ। ਜਾਣੇ ਦੋਨੇ ਪਰਚੇ, ਉਹ ਜਿਹੜੀ ਬੀਬੀ ਠੱਗ ਏਜੰਟ ਸੀਗੀ, ਉਹਨੇ ਵੀ ਦਰਖਾਸਤ ਤਿੰਨ ਮਹੀਨੇ ਬਾਅਦ ਲਿਖਾਈ ਵੀਹ ਇੱਕ ਚੌਵੀ ਨੂੰ, ਤੇ ਇਹਨੇ ਵੀ ਮੁਕੱਦਮਾ ਦਰਜ ਕਰਾਇਆ ਵੀਹ ਇੱਕ ਚੌਵੀ ਨੂੰ। ਦੋਨੇ ਮੁਕੱਦਮੇ ਇੱਕੋ ਦਿਨ ਇੱਕੋ ਤਰੀਕ ਤੇ ਹੁੰਦੇ ਆ। ਉਧਰ ਉਹ ਕਹਿੰਦੀ ਮੇਰੇ ਇਹ ਕਹਿੰਦਾ ਜਿਹੜਾ ਬੰਦਾ ਪਟਿਆਲੇ ਵਾਲਾ, ਇਹ ਕਹਿੰਦਾ ਮੈਨੂੰ ਮੇਰੇ ਕੋਲੇ ਉਸੇ ਦਿਨ ਭਾਨੇ ਨੇ ਮੇਰੀ ਚੈਨੀ ਖੋਹੀ ਆ ਕੇ। ਭਗਵੰਤ ਸਿੰਘ ਤੂੰ ਅੱਜ ਸਟੇਜ ਤੇ ਬੋਲ ਰਿਹਾ ਸੀ ਕਿ ਸਾਡੇ ਘਰੇ ਇੱਕ ਬੱਚਾ ਆਉਣ ਵਾਲਾ ਹੈ, ਖੁਸ਼ੀ ਦੀ ਗੱਲ ਹੈ, ਠੀਕ ਹੈ ਭਾਈ, ਚੰਗੀ ਗੱਲ ਆ, ਤੇਰੇ ਘਰੇ ਬੱਚਾ ਆਉਣਾ ਸੀ, ਵਧਾਈਆਂ। ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਿਹੜੇ ਪੰਜਾਬ 'ਚ ਮਾਵਾਂ ਦੇ ਪੁੱਤ ਆ ਭਾਨੇ ਵਰਗੇ, ਉਹ ਕਹੇ ਮਾਂ ਦਾ ਪੁੱਤ ਹੈ, ਵੈਸੇ ਉਹਦੀ ਮਾਂ ਮਰੀ ਵੀ ਹੈ, ਉਹਦਾ ਪਿਓ ਇਕੱਲਾ ਘਰੇ ਹੈ ਤੇ ਉਹਦਾ ਇੱਕ ਭਰਾ ਹੈ, ਉਹ ਕਿਸੇ ਦਾ ਪੁੱਤ ਨਹੀਂ, ਕਿਸੇ ਦਾ ਭਰਾ ਨਹੀਂ, ਉਹਨੂੰ ਉਹਦੇ ਘਰੇ ਕੋਈ ਉਡੀਕਦਾ ਨਹੀਂ। ਤੈਨੂੰ ਕਿੰਨਾ ਚਾਅ ਵੀ ਤੇਰੇ ਘਰੇ ਤੇਰੇ ਪਰਿਵਾਰ 'ਚ ਇੱਕ ਨਵਾਂ ਜੀ, ਇੱਕ ਨਵਾਂ ਬੱਚਾ ਆਉਣ ਵਾਲਾ ਹੈ, ਤੇ ਜਿਹੜੇ ਉਸ ਇਨਸਾਨ ਨਾਲ ਤੂੰ ਕਰ ਰਿਹਾ, ਨੰਗਾ ਕਰਾ ਕੇ ਕਟਾ ਕੇ ਵੀਡੀਓ ਬਣਾ ਰਿਹਾ ਹੈ ਤੇ ਦੇਖ ਰਿਹਾ ਫਿਰ ਵੀਡੀਓ ਵੀਡੀਓ ਕਾਲ ਦੇ ਉੱਤੇ, ਤੇ ਅੱਜ ਪਟਿਆਲੇ ਲਿਜਾ ਕੇ ਰਾਤ ਨੂੰ ਸੀਆਈਏ ਸਟਾਫ ਦੇ ਵਿੱਚ ਉਹਦੇ ਨਾਲ ਕੀ ਕੀਤਾ ਜਾਣਾ ਹੈ, ਉੱਥੇ ਕੀ ਕੀ ਤੂੰ ਕਰਾਏਂਗਾ, ਕਿੰਨਾ ਜ਼ੁਲਮ ਤਸ਼ੱਦਦ ਤੂੰ ਕਰਾਏਂਗਾ। ਤੂੰ ਦੁਬਾਰਾ ਉਹ ਬੁੱਚੜਪਣੇ ਤੇ ਉਤਰਿਆ ਹੋਇਆ, ਉਹੀ ਅੱਸੀ ਨੱਬੇ ਦਾ ਦੌਰ, ਤੂੰ ਦੁਬਾਰੇ ਉਹੀ ਗੱਲਾਂ ਲੋਕਾਂ ਨੂੰ ਦੁਬਾਰੇ ਦੁਹਰਾ ਰਿਹਾ। ਸੁਣਦੇ ਆਏ ਆ ਵੀ ਅੱਸੀ ਨੱਬੇ ਦੇ ਦੌਰ ਦੇ ਵਿੱਚ ਕਿਵੇਂ ਥਾਣਿਆਂ 'ਚ, ਕਿਵੇਂ ਸੀਆਈਏ ਸਟਾਫਾਂ 'ਚ, ਕਿਵੇਂ ਨੰਗੇ ਕਰਕੇ ਬੰਦਿਆਂ ਦੇ ਮਿਰਚਾਂ ਪਾਈਆਂ ਜਾਂਦੀਆਂ ਸੀ, ਕਿਵੇਂ ਕਿਵੇਂ ਨੰਗੇ ਕਰਕੇ ਬੰਦੇ ਦੀਆਂ ਠੰਡਾਂ ਦੇ ਵਿੱਚ ਪੁੱਠੇ ਟੰਗ ਦਿੱਤੇ ਜਾਂਦੇ ਸੀ। ਉਹੀ ਬੁੱਚੜਪਣਾ ਜਿਹਦੀਆਂ ਅੱਜ ਕਹਾਣੀਆਂ ਨਿਕਲ ਕੇ ਬਾਹਰ ਆ ਰਹੀਆਂ ਨੇ, ਉਦੋਂ ਦੇ ਬਣਾਏ ਝੂਠੇ ਮੁਕਾਬਲੇ ਸਾਡੇ ਮਾਰੇ ਨੌਜਵਾਨ, ਅੱਜ ਉਹ ਬੁੱਚੜ ਫਸ ਰਹੇ ਐ, ਅੱਜ ਕੇ ਬੁੱਚੜਾਂ ਨੂੰ ਕੈਦਾਂ ਵੀ ਹੋ ਰਹੀਆਂ ਨੇ। ਉਹੀ ਕਹਾਣੀ ਬਿਲਕੁਲ ਤੂੰ ਉਵੇਂ ਦੁਹਰਾਉਣ ਲੱਗ ਗਿਆ। ਕਿੱਡੀਆਂ ਹਾਸੋਹੀਣੀਆਂ ਗੱਲਾਂ ਕਰਦਾ ਕਿ ਸਾਡੇ ਘਰੇ ਬੱਚਾ ਆਉਣ ਵਾਲਾ ਜੀ, ਅਸੀਂ ਬੱਚੇ ਦਾ ਲਿੰਗ ਟੈਸਟ ਨਹੀਂ ਕਰਾਇਆ ਕਿ ਇਹ ਕੁੜੀ ਹੈ ਇੱਕ ਮੁੰਡਾ ਹੈ। ਤੈਨੂੰ ਪੁੱਛਣ ਵਾਲਾ ਹੋਵੇ ਵੀ ਲਿੰਗ ਟੈਸਟ ਕਰਾਉਣਾ ਕਾਨੂੰਨਨ ਤੌਰ ਤੇ ਅਪਰਾਧ ਹੈ, ਪਰ ਤੂੰ ਚੁਟਕਲੇ ਕਹਾਣੀਆਂ ਦੇ ਉੱਤੇ ਲੋਕਾਂ ਨੂੰ ਲਾ ਕੇ ਤੂੰ ਜਿੰਨੇ ਪੰਜਾਬ ਦੇ ਮਸ ਉਹ ਸਾਰੇ ਉਹ ਸਾਰੇ ਤੂੰ ਇਹਨਾਂ ਚੁਟਕਲਿਆਂ 'ਚ ਹੀ ਰੋਲ ਦਿੰਦਾ, ਕਹਾਣੀਆਂ 'ਚ, ਗੱਪਾਂ 'ਚ, ਗੱਲ। ਸੋ ਯਾਰ ਜੇ ਤਾਂ ਜਿੰਨੇ ਵੀ ਇੱਥੇ ਆਮ ਆਦਮੀ ਪਾਰਟੀ ਦੇ ਜਿੰਨੇ ਹਮਾਇਤੀ ਬੰਦੇ ਨੇ, ਜੇ ਅੱਜ ਵੀ ਤੁਹਾਡੇ ਅੰਦਰ ਮਾੜੀ ਮੋਟੀ ਕੋਈ ਜ਼ਮੀਰ ਹੈਗੀ ਆ, ਤੁਸੀਂ ਚੰਗੇ ਪੰਜਾਬ ਦੇ ਭਵਿੱਖ ਲਈ ਵੋਟਾਂ ਪਾਈਆਂ ਨੇ ਇਹਨੂੰ। ਤੁਸੀਂ ਚੰਗੇ ਆ, ਮੈਨੂੰ ਪਤਾ ਤੁਸੀਂ ਚੰਗੇ ਆ, ਤੁਹਾਡੀ ਸੋਚ ਚੰਗੀ ਆ, ਤਾਂ ਚੰਗੀ ਸੋਚ ਕਰਕੇ ਤੁਸੀਂ ਵੋਟਾਂ ਪਾਈਆਂ ਵੀ ਪੰਜਾਬ ਦਾ ਕੋਈ ਕੋਈ ਪੰਜਾਬ ਦਾ ਚੰਗਾ ਭਵਿੱਖ ਬਣ ਜੇ, ਕੋਈ ਪੰਜਾਬ ਲੀਹ ਤੇ ਆ ਜੇ, ਬੇਰੁਜ਼ਗਾਰੀ ਘਟ ਜੇ, ਚਿੱਟਾ ਨਸ਼ਾ ਘਟ ਜੇ, ਪ੍ਰਵਾਸ ਰੁਕ ਜੇ, ਨੌਕਰੀਆਂ ਸਾਨੂੰ ਮਿਲ ਜਾਣ, ਸਾਡੇ ਮਜ਼ਦੂਰਾਂ ਦੇ ਹੱਲ, ਸਾਡੇ ਕਿਸਾਨੀ ਦੇ ਹੱਲ ਹੋ ਜਾਣ, ਤਾਂ ਹੀ ਤੁਸੀਂ ਇਹ ਬੰਦੇ ਮਗਰ ਲੱਗੇ ਸੀ ਯਾਰ। ਅੱਜ ਉਹ ਬੰਦਾ ਕਿਹੜੇ ਬੁੱਚੜਪਣੇ ਤੇ ਉਤਰਿਆ ਹੋਇਆ, ਕੀ ਉਹਨੂੰ ਸਵਾਲ ਪੁੱਛੋਗੇ ਤੁਸੀਂ? ਪਿੰਡਾਂ ਦੇ ਵਿੱਚ ਇਹ ਆਊਗਾ, ਕੀ ਤੁਸੀਂ ਪੁੱਛੋਗੇ ਪਿੰਡਾਂ ਦੇ ਵਿੱਚ ਵੀ ਆਹ ਬੁੱਚੜਪਣੇ ਤੇ ਉਤਰਿਆ ਹੋਇਆ ਤੂੰ ਯਾਰ? ਤੂੰ ਬੇਅੰਤੇ ਬੁੱਚੜ ਨਾਲੋਂ ਨਾਲੋਂ ਵੀ ਉਹਨੂੰ ਵੀ ਮਾਤ ਪਾਏਗਾ, ਉਹਨੂੰ ਵੀ ਲੋਕ ਭੁੱਲ ਜਾਣਗੇ, ਉਹਨੂੰ ਵੀ ਲੋਕ ਕਹਿਣ ਲੱਗ ਜਾਣਗੇ ਇਹਦੇ ਨਾਲੋਂ ਬੇਅੰਤਾ ਬੁੱਚੜ ਚੰਗਾ ਸੀ ਹਲੇ। ਜਿਹੜੇ ਕੰਮਾਂ ਦੇ ਤੂੰ ਉਤਰਿਆ। ਤੇ ਪੰਜਾਬ ਦੇ ਲੋਕ ਮੇਰੀ ਗੱਲ ਸੁਣ ਲਓ, ਇਹ ਬਾਈ ਤੁਹਾਡੇ ਯਾਦ ਰੱਖਿਓ, ਇਹ ਅੱਜ ਭਾਨੇ ਵਰਗੇ ਜਾਂ ਮੇਰੇ ਵਰਗੇ ਨਹੀਂ, ਕਿਉਂਕਿ ਅਸੀਂ ਤਾਂ ਬੋਲਦੇ ਹਾਂ, ਸਰਕਾਰ ਨੂੰ ਸਵਾਲ ਕਰਦੇ ਹਾਂ ਤਾਂ ਲੜਕਦੇ ਹਾਂ। ਇਹ ਤੁਹਾਡੇ ਧੀਆਂ ਪੁੱਤਾਂ ਨੂੰ ਵੀ ਜੇ ਨਾ ਇਹਨੇ ਨੰਗੇ ਕਰਾ ਕਰਾ ਕੇ ਸੀਏ ਸਟਾਫਾਂ ਦੇ ਵਿੱਚ, ਥਾਣਿਆਂ ਦੇ ਵਿੱਚ ਨਾ ਜਲੀਲ ਕੀਤਾ, ਨਾ ਤਸ਼ੱਦਦ ਢਾਇਆ, ਮੈਨੂੰ ਕਿਹੋ ਨਹੀਂ ਕਿਹੋ ਨਾ।
ਐਡਾ ਖੋਰੀ ਬੰਦਾ ਯਾਰ, ਇਸ ਪੱਧਰ ਤੱਕ ਤੂੰ ਗਿਰ ਜਾਏਗਾ ਯਾਰ, ਹੱਦ ਹੋ ਗਈ ਯਾਰ। ਇੰਨਾ ਨੀਵਾਂ ਲੈਵਲ ਲੈ ਆਏਗਾ ਆਪਣਾ। ਆਹ ਮੁੱਖ ਮੰਤਰੀ ਦੇ ਕਿਰਦਾਰ ਹੁੰਦੇ ਆ ਕਿ ਇੱਕ ਬੰਦੇ ਨੂੰ ਲਿਆ ਕੇ ਥਾਣੇ 'ਚ ਕੁੱਟੋ, ਦੀ ਵੀਡੀਓ ਬਣਾ ਕੇ ਮੈਨੂੰ ਭੇਜੋ। ਬਾਹਲੇ ਬੰਦੇ ਕਹਿੰਦੇ ਆ ਕਿ ਇੰਨਾ ਇੰਨਾ ਮੁੱਖ ਮੰਤਰੀ ਕੋਲ ਟਾਈਮ ਕਿੱਥੇ ਹੈ ਕਿ ਉਹ ਕਿਸੇ ਦੀ ਵੀਡੀਓ ਦੇਖੋ। ਇਹਦੇ ਕੋਲ ਟਾਈਮ ਹੀ ਇਹਨਾਂ ਗੱਲਾਂ ਦੇ ਲਈ ਹੈ। ਹੋਰ ਟਾਈਮ ਕਿਹੜੀ ਗੱਲਾਂ ਦੇ ਇਹਦੇ ਕੋਲ? ਚੁਟਕਲੇ ਸੁਣ ਲਓ, ਕਹਾਣੀਆਂ ਸੁਣ ਲਓ, ਗੱਪ ਸੁਣ ਲਓ। ਬਦਲਾਖੋਰੀ ਦੀ ਨੀਤੀ ਦੇ ਤਹਿਤ ਆਹੀ ਕੁਛ ਤਾਂ ਆਹੀ ਕੁਛ ਇਹਨੇ ਸੁਖਪਾਲ ਸਿੰਘ ਖਹਿਰੇ ਤੇ ਕੀਤਾ ਸੀ। ਉਹਦੀ ਬੈਰਕ ਤੇ ਕੈਮਰਾ ਲਵਾਤਾ ਸੀ। ਸੁਖਪਾਲ ਸਿੰਘ ਖਹਿਰਾ ਕਦੋਂ ਉੱਠਦਾ, ਕਦੋਂ ਬਹਿੰਦਾ, ਸਿੱਧਾ ਪੈਂਦਾ, ਟੇਢਾ ਪੈਂਦਾ, ਪਿਸ਼ਾਬ ਕਦੋਂ ਜਾਂਦਾ, ਟੱਟੀ ਕਦੋਂ ਜਾਂਦਾ, ਇਹ ਕੱਲੀ ਕੱਲੀ ਹਰਕਤ ਉਹਦੀ ਦੇਖ, ਉਹਦੇ ਕੈਮਰਾ ਲਵਾ ਕੇ ਉਹਦੀ ਬੈਰਕ ਦੇ ਉੱਤੇ ਤੇ ਉੱਥੇ ਬੈਠਾ ਦੇਖਦਾ ਸੀ। ਆਹ ਕਰਤੂਤਾਂ ਦਾ ਮਾਲਕ। ਛੱਡ ਦੇ, ਛੱਡ ਦੇ, ਚੰਗਾ ਨਹੀਂ ਹੁੰਦਾ, ਛੱਡ ਦੇ। ਕੱਖ ਨਹੀਂ ਰੱਖਿਆ ਨਾ ਕੰਮਾਂ 'ਚ। ਕੋਈ ਕੰਮ ਪੰਜਾਬ ਦੀ ਗੱਲ ਕਰ ਲੈ, ਕੋਈ ਭਲੇ ਦੀ ਗੱਲ ਕਰ ਲੈ। ਕਿਹੜੇ ਕੰਮਾਂ ਨੂੰ ਤੁਰ ਪਿਆ, ਕਿਹੜੇ ਰਾਹ ਨੂੰ ਤੁਰ ਪਿਆ ਯਾਰ ਤੂੰ? ਜਿਹੜਾ ਭਗਵੰਤ ਲੋਕਾਂ ਨੇ ਸੁਣਿਆ, ਜਿਹੜਾ ਭਗਵੰਤ ਚਾਲੀ ਸਾਲ ਪਹਿਲਾਂ ਤੋਂ ਲੋਕਾਂ ਨੇ ਸੁਣਿਆ, ਕਦੇ ਕੁਲਫੀ ਗਰਮਾ ਗਰਮ ਰਾਹੀਂ ਸੁਣਿਆ, ਕਦੇ ਜੁਗਨੂ ਹਾਜ਼ਰ ਹੈ ਰਾਹੀਂ ਸੁਣਿਆ, ਅਸੀਂ ਵੀ ਸੁਣਦੇ ਰਹੇ ਛੋਟੇ ਹੁੰਦੇ ਕਿ ਉਹ ਭਗਵੰਤ ਜਿਹੜਾ ਸਮੇਂ ਸਿਸਟਮ ਤੇ ਚੋਟ ਕਰਦਾ ਰਿਹਾ, ਹਰ ਗੱਲ 'ਚ, ਹਰ ਕਹਾਣੀ, ਹਰ ਚੁਟਕਲੇ 'ਚ, ਉਹ ਭਗਵੰਤ ਅੱਜ ਕਿਹੜੇ ਰਾਹ ਪੈ ਗਿਆ ਪੈ ਗਿਆ ਯਾਰ? ਇਹ ਉਮੀਦ ਨਹੀਂ ਸੱਜਣਾ ਤੇਥੋਂ, ਪਰ ਤੇਰੇ 'ਚ ਬੇਅੰਤ ਤੇ ਵਿਚਲ ਦੀ ਰੂਹ ਪ੍ਰਵੇਸ਼ ਕਰ ਗਈ। ਮਾਤ ਪਾਏਗਾ, ਸਭ ਨੂੰ ਪਿੱਛੇ ਛੱਡੇਗਾ ਤੂੰ, ਮੇਰੀ ਗੱਲ ਯਾਦ ਰੱਖੀ।